ਕੋਈ ਪਾਣੀਆਂ ਦਾ ਰਾਖਾ, ਕੋਈ ਪੰਥ ਦਾ ਰਾਖਾ ਤੇ ਕੋਈ ਕਿਸੇ ਦਾ ਰਾਖਾ, ਮੈਨੂੰ ਨਹੀਂ ਪਤਾ ਕੋਈ ਕਿਸੇ ਦਾ ਰਾਖਾ ਹੈਗਾ ਕਿ ਨਹੀਂ ਹੈਗਾ, ਪਰ ਇੱਥੇ ਆਣ ਕੇ ਜ਼ਰੂਰ ਪਤਾ ਲੱਗਦਾ ਕਿ ਪੰਜਾਬ ਦਾ ਰਾਖਾ ਖੁਦ ਪੰਜਾਬ ਹੀ ਹੈ, ਕੋਈ ਕਿਸੇ ਦਾ ਰਾਖਾ ਨਹੀਂ। ਅਸੀਂ ਇੱਕ ਪਹਿਲੂ ਤੇ ਦਿਖਾਈ ਜਾਂਦੇ ਆ ਕਿ ਬੁੱਢਾ ਦਰਿਆ ਬੁੱਢਾ ਦਰਿਆ ਅਗਾੜੀ ਜਾ ਕੇ ਮਿਲਦਾ ਜੀ, ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਮਿਲਦਾ ਤੇ ਉਹ ਬਹੁਤ ਉੱਥੇ ਵਾਕਿਆ ਹੀ ਜਿਹੜੇ ਉਹਦੇ ਆਲੇ ਦੁਆਲੇ ਰਹਿੰਦੇ ਆ ਲੋਕ, ਉਹ ਬਿਮਾਰੀਆਂ ਦੀ ਲਪੇਟ ਚ ਆ ਗਏ, ਕੈਂਸਰ ਦੀ ਲਪੇਟ ਚ ਆ ਗਏ ਆ, ਪੀਲੀਏ ਦੀ ਲਪੇਟ ਚ ਆ ਗਏ ਔਰ ਉਹਨਾਂ ਦਾ ਜੀਵਨ ਵਿਚਾਰਿਆਂ ਦਾ ਅੱਧਾ ਰਹਿ ਗਿਆ। ਉੱਥੇ ਆਣ ਕੇ ਪਾਣੀ ਜਿਹੜਾ ਸ਼ੀਸ਼ੇ ਵਰਗਾ ਵਾ। ਤੇ ਹੁਣ ਜਦੋਂ ਲੁਧਿਆਣੇ 'ਚ ਐਂਟਰ ਹੋਣਾ ਵਾ ਤੇ ਇਹਦੇ ਦੋ ਰੰਗ ਵੇਖਣ ਨੂੰ ਮਿਲਣੇ ਤੁਹਾਨੂੰ, ਇੱਕ ਕਾਲਾ ਤੇ ਇੱਕ ਚਿੱਟਾ। ਇੱਥੋਂ ਦਾ ਕੇਂਦਰੀ ਮੰਤਰੀ ਹੋਵੇ, ਇੱਥੋਂ ਦਾ ਮੈਂਬਰ ਪਾਰਲੀਮੈਂਟ ਹੋਵੇ, ਇੱਥੋਂ ਦੇ ਇੰਨੇ ਵਿਧਾਇਕ ਹੋਣ, ਪਰ ਫਿਰ ਵੀ ਦੁੱਖ ਦੀ ਗੱਲ ਹੈ ਕਿ ਆਹ ਹਾਲ ਨਾ ਹੋਵੇ। ਕਿੱਡਾ ਕੁ ਵੱਡਾ ਕੰਮ ਆ, ਇੱਥੋਂ ਦੇ ਤੇ ਮੰਤਰੀ ਨੇ ਕੇਂਦਰ ਦੇ ਵਿੱਚ।
ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਨੇ ਕਿ ਘਰ ਘਰ ਤੱਕ ਪਾਣੀ ਪਹੁੰਚਾਇਆ ਜਾਵੇਗਾ, ਨਵੀਆਂ ਨਹਿਰਾਂ ਜਿਹੜੀਆਂ ਜਿਹੜੀਆਂ ਨੇ ਉਹ ਅ, ਕੱਢੀਆਂ ਜਾਣਗੀਆਂ। ਕੀ ਲੱਗਦਾ ਕਿ ਨਵੀਆਂ ਨਹਿਰਾਂ ਜਿਹੜੀਆਂ ਕੱਢਣੀਆਂ ਜ਼ਰੂਰੀ ਕਿ ਇਹਨਾਂ ਨੂੰ ਸਾਹਮਣਾ ਜ਼ਰੂਰੀ?
ਨਾ ਤੇ ਮੁੱਖ ਮੰਤਰੀ ਸਾਹਿਬ ਕਿਸੇ ਨੂੰ ਸੀਰੀਅਸ ਲੈਂਦੇ ਤਾਂ ਨਾ ਮੁੱਖ ਮੰਤਰੀ ਨੂੰ ਕੋਈ ਸੀਰੀਅਸ ਲੈਂਦਾ, ਉਹ ਤੇ ਮਜ਼ਾਕ ਕਰ ਦਿੰਦੇ, ਲੋਕਾਂ ਨੇ ਮਜ਼ਾਕ ਮਜ਼ਾਕ ਕੇ ਵੋਟਾਂ ਪਾਤੀਆਂ। ਕਸੂਰ ਕੀ ਸੀਗਾ ਵੀ ਬਾਦਲ ਤੋਂ ਤੇ ਕੈਪਟਨ ਤੋਂ ਦੁਖੀ ਬਹੁਤ ਸੀ। ਸੀਐਮ ਸਾਹਿਬ, ਤੁਸੀਂ ਗੁੱਸਾ ਨਾ ਕਰੋ ਕਿਸੇ ਦੀ ਗੱਲ ਦਾ, ਕਿਉਂਕਿ ਇਹ ਤੁਹਾਡੇ ਹੀ ਆ ਲੋਕ, ਤੁਸੀਂ ਵੀ ਇਹਨਾਂ ਦੇ ਨਾਲ ਹੀ ਬੋਲ ਦਿੰਦੇ ਸੀ ਤੇ ਇਹਨਾਂ ਨੂੰ ਬੋਲਣ ਵੀ ਤੁਸੀਂ ਡਾਇਆ ਲੋਕਾਂ ਨੂੰ। ਤੇ ਹੁਣ ਤੁਸੀਂ ਜੇ ਤੁਹਾਡੇ ਤੇ ਬੋਲਦੇ ਤੁਸੀਂ ਗੁੱਸਾ ਕਰਦੇ, ਤੁਹਾਡੇ ਆਪਣੇ ਆਪਣਿਆਂ ਨਾਲ ਧੱਕੇ ਨਹੀਂ ਕਰੀਦੇ, ਕਿਉਂਕਿ ਰਾਜਾ ਜਿਹੜਾ ਹੁੰਦਾ ਨਾ ਉਹਨੂੰ ਪ੍ਰਜਾ ਦਾ ਸੋਚਣਾ ਚਾਹੀਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਉਣ ਨਾਲ ਕੁਝ ਨਹੀਂ ਹੋਣਾ, ਸ਼ੇਰੇ ਪੰਜਾਬ ਵਾਲੇ ਗੁਣ ਵੀ ਚਾਹੀਦੇ। ਸ਼ੇਰੇ ਪੰਜਾਬ ਨੂੰ ਕੋਈ ਮਾੜਾ ਜਿਹਾ ਵੀ ਕਹਿੰਦਾ ਸੀ ਨਾ, ਉਹ ਤੇ ਕਿਸੇ ਨੇ ਪੱਥਰ ਮਾਰਿਆ ਬੱਚਿਆਂ ਨੇ ਬੇਰੀ ਤੇ, ਤੇ ਸ਼ੇਰੇ ਪੰਜਾਬ ਦੇ ਲੱਗ ਗਿਆ ਅੱਖ ਤੇ, ਉਹ ਲੱਗ ਗਿਆ ਤੇ ਉਹ ਕਹਿੰਦੇ ਵੀ ਪੱਥਰ ਕਿਉਂ ਮਾਰਨ ਡਿਆ ਸੀ? ਕਹਿੰਦੇ ਬੇਰੀ ਸਾਨੂੰ ਬੇਰ ਦਿੰਦੀ ਆ। ਤੇ ਕਹਿੰਦਾ ਹੋਵੇ ਪੰਜਾਬ ਦਾ ਰਾਜਾ ਤੇ ਪੱਥਰ ਲੱਗਾ ਹੋਵੇ ਤੇ ਦਵੇ ਕੱਖ ਨਾ, ਤੇ ਸ਼ੇਰੇ ਪੰਜਾਬ ਨੇ ਉਹਨਾਂ ਦੇ ਬੋਝੇ ਜਿਹੜੇ ਸੋਨੇ ਦੀਆਂ ਮੋਹਰਾਂ ਨਾਲ ਭਰਤੇ। ਐਸਾ ਰਾਜਾ ਸੀ।
ਦੇਸ਼ ਵਿੱਚ ਵੱਧ ਰਹੇ ਪ੍ਰਦੂਸ਼ਣ ਨੂੰ ਵੇਖਦੇ ਹੋਏ ਲੁਧਿਆਣੇ ਨੂੰ ਦਸਵੇਂ ਨੰਬਰ ਤੇ ਸਥਾਨ ਮਿਲਿਆ ਹੈ, ਲੇਕਿਨ ਜੇਕਰ ਬੁੱਢੇ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਬੁੱਢੇ ਦਰਿਆ ਦੇ ਵਿੱਚ ਬਹੁਤ ਸਾਰਾ ਗੰਧਲਾ ਪਾਣੀ ਜਿਹੜਾ ਸੀ ਉਹ ਵੇਖਣ ਨੂੰ ਮਿਲਿਆ।
ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਨਾਲ ਹੀ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈ ਉਹ ਸਾਫ਼ ਨਜ਼ਰ ਆ ਰਿਹਾ ਹੈ। ਸਮਾਜ ਸੇਵੀ ਅ, ਜੋ ਸੋਨੂ ਜੰਡਿਆਲਾ ਜੀ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਦੇ ਨੇ, ਕਿਉਂਕਿ ਲਗਾਤਾਰ ਹੀ ਸੋਨੂ ਜੰਡਿਆਲਾ ਹੋਣਾ ਵੱਲੋਂ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹੁਤ ਸਾਰੀਆਂ ਵਿਚਾਰ ਜਿਹੜੇ ਨੇ ਕੀਤੇ ਜਾਂਦੇ ਰਹੇ ਨੇ ਅਤੇ ਬਹੁਤ ਵੱਡੀਆਂ ਖੋਜਾਂ ਜਿਹੜੀਆਂ ਨੇ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ। ਸੋਨੂ ਜੰਡਿਆਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੇਕਰ ਸਾਰੇ ਹਿੰਦੁਸਤਾਨ ਦੀ ਗੱਲ ਕੀਤੀ ਜਾਵੇ ਤਾਂ ਹਿੰਦੁਸਤਾਨ ਦੇ ਵਿੱਚ ਦਸਵੇਂ ਨੰਬਰ ਤੇ ਲੁਧਿਆਣੇ ਦਾ ਨਾਮ ਆਇਆ, ਜਿਹਨੂੰ ਗੰਦਲਾ ਜਾਂ ਸ਼ਹਿਰ ਜਿਹੜਾ ਦੱਸਿਆ ਗਿਆ, ਪ੍ਰਦੂਸ਼ਣ ਨਾਲ ਜਿਹੜਾ ਰਹਿਤ ਜਿਹੜਾ ਉਹ ਸ਼ਹਿਰ ਦੱਸਿਆ ਗਿਆ। ਕਿਸ ਤਰ੍ਹਾਂ ਵੇਖਦੇ ਹੋ ਪਹਿਲਾਂ ਤਾਂ ਜੀ?
ਬਹੁਤ ਮਾੜੀ ਗੱਲ ਹੈ, ਜਿੱਥੇ ਕਿ ਪੰਜਾਬ ਸਾਡਾ ਪਾਣੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਔਰ ਕਿੱਥੇ ਕਈ ਲੀਡਰਾਂ ਦੇ ਨਾਂ ਨਾਲ ਵੀ ਆਪੇ ਹੀ ਜੋੜ ਦਿੱਤਾ ਗਿਆ ਲੀਡਰਾਂ ਵੱਲੋਂ ਹੀ, ਕੋਈ ਪਾਣੀਆਂ ਦਾ ਰਾਖਾ, ਕੋਈ ਪੰਥ ਦਾ ਰਾਖਾ ਤੇ ਕੋਈ ਕਿਸੇ ਦਾ ਰਾਖਾ।
ਹੂੰ।
ਮੈਨੂੰ ਨਹੀਂ ਪਤਾ ਕੋਈ ਕਿਸੇ ਦਾ ਰਾਖਾ ਹੈਗਾ ਕਿ ਨਹੀਂ ਹੈਗਾ, ਪਰ ਇੱਥੇ ਆਣ ਕੇ ਜ਼ਰੂਰ ਪਤਾ ਲੱਗਦਾ ਵੀ ਪੰਜਾਬ ਦਾ ਰਾਖਾ ਖੁਦ ਪੰਜਾਬ ਹੀ ਆ, ਕੋਈ ਕਿਸੇ ਦਾ ਰਾਖਾ ਨਹੀਂ।
ਹੂੰ। ਹੂੰ।
ਇਹ ਸਿਰਫ ਲੀਡਰਾਂ ਦੇ ਡਰਾਮੇ ਸੀਗੇ, ਅਖਬਾਰਾਂ 'ਚ ਬਿਆਨ ਤੇ ਇੱਕ ਦੂਜੇ ਤੇ ਤੋਹਮਤਾਂ ਲਾਉਣੀਆਂ, ਪਰ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਜਿਹੜੀਆਂ ਅਸੀਂ ਨਹਿਰਾਂ ਤੇ ਕੱਢੀ ਜਾ ਰਹੇ ਹਾਂ, ਕੀ ਗੱਲ, ਇਹਨੂੰ ਅਸੀਂ ਕਿਉਂ ਨਹੀਂ ਬਚਾ ਸਕਦੇ?
ਹੂੰ।
ਅਸੀਂ ਇੱਕ ਪਹਿਲੂ ਤੇ ਦਿਖਾਈ ਜਾਂਦੇ ਆ ਕਿ ਬੁੱਢਾ ਦਰਿਆ ਬੁੱਢਾ ਦਰਿਆ ਅਗਾੜੀ ਜਾ ਕੇ ਮਿਲਦਾ ਜੀ, ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਮਿਲਦਾ, ਤੇ ਉਹ ਬਹੁਤ ਉੱਥੇ ਵਾਕਿਆ ਹੀ ਜਿਹੜੇ ਉਹਦੇ ਆਲੇ ਦੁਆਲੇ ਰਹਿੰਦੇ ਆ ਲੋਕ, ਉਹ ਬਿਮਾਰੀਆਂ ਦੀ ਲਪੇਟ ਚ ਆ ਗਏ, ਕੈਂਸਰ ਦੀ ਲਪੇਟ ਚ ਆ ਗਏ ਆ, ਪੀਲੀਏ ਦੀ ਲਪੇਟ ਚ ਆ ਗਏ ਔਰ ਉਹਨਾਂ ਦਾ ਜੀਵਨ ਵਿਚਾਰਿਆਂ ਦਾ ਅੱਧਾ ਰਹਿ ਗਿਆ।
ਹੂੰ।
ਪਰ ਦੁੱਖ ਦੀ ਗੱਲ ਇਹ ਆ ਕਿ ਇਹਦਾ ਹੱਲ, ਉਹ ਵੀ ਵਿਚਾਰੇ ਉਹਨਾਂ ਦਾ ਵੀ ਜੀਵਨ ਹੈ, ਇਨਸਾਨ ਨੇ ਉਹ ਵੀ। ਇਸ ਦਾ ਹੱਲ ਇਹ ਹੈ ਕਿ ਇਹ ਹੁਣ ਇੱਥੇ ਪਾਣੀ ਸਾਫ਼ ਆ ਪੂਰਾ।
ਹੂੰ।
ਇਹ ਲੁਧਿਆਣੇ ਤੋਂ ਦਸ ਕਿਲੋਮੀਟਰ ਇੱਧਰ ਆਏ ਆ ਤੇ ਇੱਥੇ ਫੈਕਟਰੀਆਂ ਦਾ ਜਿਹੜਾ ਪਾਣੀ ਪਿੱਛੇ ਪਿੱਛੇ ਪੈਂਦਾ ਵਾ ਤੇ ਇੱਥੇ ਜਿਹੜਾ ਬਚਾਅ ਹੋ ਜਾਂਦਾ। ਇਹ ਨਾਲ ਹੀ ਉੱਥੋਂ ਦਸ ਕੁ ਕਿਲੋਮੀਟਰ ਜਦੋਂ ਅੱਗੇ ਨੂੰ ਆਈਦਾ ਤੇ ਉੱਥੇ ਆਣ ਕੇ ਪਾਣੀ ਜਿਹੜਾ ਸ਼ੀਸ਼ੇ ਵਰਗਾ ਵਾ। ਇਹ ਹੁਣ ਜਦੋਂ ਲੁਧਿਆਣੇ 'ਚ ਐਂਟਰ ਹੋਣਾ ਵਾ ਤੇ ਇਹਦੇ ਦੋ ਰੰਗ ਵੇਖਣ ਨੂੰ ਮਿਲਣੇ ਤੁਹਾਨੂੰ, ਇੱਕ ਕਾਲਾ ਤੇ ਇੱਕ ਚਿੱਟਾ।
ਹੂੰ।
ਤੇ ਜ਼ਿਆਦਾਤਰ ਜਦੋਂ ਕਾਲਾ, ਉੱਥੇ ਫਿਰ ਫੈਕਟਰੀਆਂ ਇੱਧਰੋਂ ਉੱਧਰੋਂ ਸੁੱਟਦੇ ਜਾਂਦੇ ਆ ਤੇ ਉਹ ਕਾਲਾ ਹੋ ਜਾਂਦਾ।
ਹੂੰ।
ਪਰ ਬੜੇ ਦੁੱਖ ਦੀ ਗੱਲ ਆ ਕਿ ਰੌਲਾ ਸਾਰੇ ਪਾਉਣ ਡਿਆ, ਉਸ ਦਾ ਹੱਲ ਨਹੀਂ ਕੱਢਿਆ। ਜੇ ਅਸੀਂ ਖੁਸ਼ਹਾਲ ਬਣਾਉਣ ਦੇ ਲਈ ਪੰਜਾਬ ਨੂੰ ਨਹਿਰਾਂ ਕੱਢ ਸਕਦੇ ਹਾਂ, ਘਰ ਘਰ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਹਾਂ, ਇਹ ਕਿੱਡਾ ਕੁ ਵੱਡਾ ਕੰਮ ਹੈ ਸਰਕਾਰ ਲਈ?
ਹੂੰ।
ਤੁਸੀਂ ਇਹਦਾ ਰਸਤਾ ਬਦਲ ਦਿਓ ਪਿੱਛੋਂ, ਉਹਦਾ ਵੀ ਰਸਤਾ ਕਿਸੇ ਹੋਰ ਬੰਨੇ ਕਰ ਦਿਓ, ਕਿਉਂਕਿ ਉਹ ਜਾ ਕੇ ਸਤਲੁਜ 'ਚ ਜਦੋਂ ਪਾਣੀ ਡਿੱਗਦਾ ਵਾ ਤੇ ਉਹੀ ਪਾਣੀ ਜਿਹੜਾ ਵਾ ਅੱਗੇ ਕਈਆਂ ਦੇ ਖੇਤਾਂ 'ਚ ਲੱਗਦਾ, ਕਿਸੇ ਦੇ ਪੀਣ ਦੇ ਕੰਮ ਆਉਂਦਾ।
ਹੂੰ।
ਔਰ ਇਦਾਂ ਹੀ ਜਿਹੜਾ ਲੋਕ ਜਿਹੜੇ ਮੱਛੀਆਂ ਖਾਂਦੇ ਵਿਚਾਰੇ, ਉਹਨਾਂ ਨੂੰ ਕੀ ਪਤਾ ਕਿ ਇਹ ਜ਼ਹਿਰੀਲੇ ਪਾਣੀ 'ਚ ਮੱਛੀਆਂ ਨੂੰ ਵੀ ਬਿਮਾਰੀਆਂ ਲੱਗੀਆਂ, ਉਹ ਵੀ ਬਿਮਾਰੀਆਂ ਦੀ ਲਪੇਟ 'ਚ ਆ ਗਏ।
ਹੂੰ। ਹੂੰ।
ਫਿਰ ਅੱਗੇ ਜਿਹੜਾ ਇਹ ਪਾਣੀ ਜਦੋਂ ਜਾ ਕੇ ਖੇਤਾਂ ਨੂੰ ਲੱਗਣਾ ਵਾ, ਜ਼ਮੀਨ ਵੀ ਬੰਜਰ ਹੋ ਗਈ ਔਰ ਉਹ ਖੇਤੀ ਕਿੰਨੀ ਕੁ ਅ, ਵਧੀਆ ਸਾਡੇ ਲਈ ਲਾਭਦਾਇਕ ਹੋ ਗਈ, ਮੈਨੂੰ ਨਹੀਂ ਲੱਗਦਾ।
ਹੂੰ।
ਇਹ ਬਹੁਤ ਵੱਡੀ ਸੋਚਣ ਵਾਲੀ ਗੱਲ ਔਰ ਚਿੰਤਾ ਦਾ ਵਿਸ਼ਾ ਵੀ ਇੱਥੇ ਸਾਫ਼ ਤੇ ਅਗਾੜੀ ਗੰਦਾ, ਫਿਰ ਜ਼ਿੰਮੇਵਾਰ ਕੌਣ ਆ?
ਹੂੰ। ਹੂੰ।
ਫੈਕਟਰੀਆਂ ਵਾਲੇ ਤੇ ਟੈਕਸ ਦਿੰਦੇ, ਆਪਾਂ ਕਹਿੰਦੇ ਇੰਡਸਟਰੀ ਨਹੀਂ ਆਉਂਦੀ। ਜੇ ਇੰਡਸਟਰੀ ਵਾਲੇ ਤੇ ਇੰਡਸਟਰੀ ਵਾਲਿਆਂ ਦਾ ਪਾਣੀ ਕੱਢ ਦਿਓ, ਕਿਸੇ ਬੰਨੇ ਹੱਲ ਕਰ ਦਿਓ।
ਹੂੰ।
ਐਡਾ ਵੱਡਾ ਲੁਧਿਆਣਾ ਸ਼ਹਿਰ ਆ, ਉਹਦਾ ਪਾਣੀ ਦਾ ਨਿਕਾਸ ਕਰੋ ਕਿਸੇ ਬੰਨੇ। ਪਰ ਇਹ ਥੋੜੀ ਗੱਲ ਹੈ ਕਿ ਤੁਸੀਂ ਆਪਣੇ ਹੀ ਪਾਣੀ ਨੂੰ ਦਰਿਆ ਦੇ ਵਿੱਚ ਜਿਹੜਾ ਉਹਨੂੰ ਸੁੱਟ ਦਿਓ, ਇਹ ਬਹੁਤ ਦੁੱਖ ਦੀ ਗੱਲ ਹੈ। ਇਹੀ ਸਾਫ਼ ਪਾਣੀ ਜਿਹੜਾ ਵਾ, ਇਹ ਕਈ ਲੋਕਾਂ ਦੇ ਪੀਣ ਦੇ ਕੰਮ ਆਉਣਾ। ਆਉਣ ਵਾਲੇ ਸਮੇਂ 'ਚ ਪਾਣੀ ਲਈ ਹੀ ਲੜਾਈ ਲੱਗਣੀ ਆ, ਕੋਈ ਲੜਾਈ ਨਹੀਂ ਲੈਣੀ ਰਹਿਣੀ।
ਹੂੰ।
ਜਦੋਂ ਅਸੀਂ ਆਪਣੇ ਦੱਸੇ ਹੋਏ ਮਾਰਗ ਤੋਂ ਹੀ ਭਟਕ ਗਏ, ਗੁਰੂ ਨਾਨਕ ਸਾਹਿਬ ਨੇ ਜਿਹੜੀ ਗੱਲ ਕਹੀ ਸੀ, ਅਸੀਂ ਦੱਸੇ ਮਾਰਗ ਤੋਂ ਭਟਕ ਗਏ, ਸਾਨੂੰ ਉਹਨਾਂ ਦੇ ਦੱਸੇ ਮਾਰਗ ਤੇ ਬਹੁਤ ਘੱਟ ਲੋਕ ਜਿਹੜੇ ਚੱਲਦੇ। ਮਹਾਰਾਜ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵਾਤਾਵਰਨ ਦੂਸ਼ਿਤ ਕਰਤਾ, ਧਰਤੀ 'ਚ ਅਸੀਂ ਕੋਈ ਕੈਮੀਕਲ ਪਾ ਪਾ ਕਸਰ ਨਹੀਂ ਛੱਡੀ, ਅਸੀਂ ਉਹ ਮਤਲਬ ਖਾਦਾਂ ਪਾ ਪਾ ਕੇ ਆਪਣੇ ਹੀ ਵੈਰੀ ਖੁਦ ਬਣ ਗਏ, ਸਬਜ਼ੀਆਂ ਨੂੰ ਟੀਕੇ ਲਾਈ ਜਾਂਦੇ ਆ।
ਹੂੰ।
ਪਾਣੀ ਨੂੰ ਗੰਧਲਾ ਕਰਤਾ। ਪਾਣੀ ਇਹੋ ਹੀ ਜਿਹੜਾ ਜ਼ਹਿਰੀਲਾ ਪਾਣੀ ਆ, ਕੁਝ ਫੈਕਟਰੀਆਂ ਵਾਲੇ ਥੱਲੇ ਬੋਰ ਕਰ ਕਰਕੇ ਸੁੱਟਦੇ। ਪਰ ਪਤਾ ਨਹੀਂ ਕੀ ਗੱਲ ਹੈ ਕਿ ਜਦੋਂ ਕਿਤੇ ਕਿਸੇ ਦੁਕਾਨ ਵਾਲੇ ਨੇ ਮਾੜਾ ਜਿਹਾ ਕੂਲਰ 'ਚ ਪਾਣੀ ਬਾਹਰ ਖਲੋ ਜੇ ਜਾਂ ਟਾਇਰ 'ਚ ਪਾਣੀ ਹੋ ਜੇ ਤੇ ਉਹ ਸਿਹਤ ਮਹਿਕਮੇ ਵਾਲੇ ਚਲਾਨ ਕੱਟ ਕੇ ਹੱਥ 'ਚ ਫੜਾ ਦਿੰਦੇ। ਤੇ ਇੱਥੇ ਸਿਹਤ ਮਹਿਕਮਾ ਕਿੱਥੇ ਸੁੱਤਾ ਵਾ, ਕਾਰਪੋਰੇਸ਼ਨ ਕਿੱਥੇ ਸੁੱਤੀ ਆ? ਇੰਨਾ ਟੈਕਸ ਲੈਣ ਡਿਆ ਲੋਕਾਂ ਕੋ, ਇੱਥੇ ਵੀ ਤੇ ਸਖਤੀ ਕਰੋ।
ਹੂੰ।
ਕਾਰਨ ਕੀ ਆ, ਵੱਡੀ ਇੰਡਸਟਰੀ ਆ, ਸਾਰਿਆਂ ਨੂੰ ਫੰਡ ਆਉਂਦੇ ਵੱਡੇ ਵੱਡੇ, ਇੱਥੋਂ ਦਾ ਕੇਂਦਰੀ ਮੰਤਰੀ ਹੋਵੇ, ਇੱਥੋਂ ਦਾ ਮੈਂਬਰ ਪਾਰਲੀਮੈਂਟ ਹੋਵੇ, ਇੱਥੋਂ ਦੇ ਇੰਨੇ ਵਿਧਾਇਕ ਹੋਣ, ਪਰ ਫਿਰ ਵੀ ਦੁੱਖ ਦੀ ਗੱਲ ਹੈ ਕਿ ਆਹ ਹੱਲ ਨਾ ਹੋਵੇ। ਕਿੱਡਾ ਕੁ ਵੱਡਾ ਕੰਮ ਆ, ਇੱਥੋਂ ਦੇ ਤੇ ਮੰਤਰੀ ਨੇ ਕੇਂਦਰ ਦੇ ਵਿੱਚ।
ਹੂੰ।
ਤੁਸੀਂ ਦੱਸੋ, ਇਹ ਤੇ ਲੁਧਿਆਣਾ ਤੇ ਖੁਸ਼ਕਿਸਮਤ ਹੈ, ਇੱਕ ਐਮਪੀ ਹੈ ਇੱਥੋਂ ਦਾ, ਇੱਕ ਕੇਂਦਰੀ ਮੰਤਰੀ ਆ, ਇੰਨੇ ਵਿਧਾਇਕ ਨੇ, ਫਿਰ ਵੀ ਨਾ ਹੱਲ ਹੋਵੇ ਤੇ ਮੈਨੂੰ ਨਹੀਂ ਲੱਗਦਾ। ਸਾਡੇ ਤੇ ਅੰਮ੍ਰਿਤਸਰ ਆਣ ਕੇ ਵੇਖੋ ਤੁਸੀਂ, ਇੱਕ ਤਾਰਾਂ ਵਾਲਾ ਪੁਲ, ਸਿੱਖਾਂ ਵਾਲੀ ਨਹਿਰ ਹੈ ਜਿੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਪੰਜ ਸਰੋਵਰਾਂ ਨੂੰ। ਸਾਡਾ ਇੱਕ ਐਮਪੀ ਆ ਗੁਰਜੀਤ ਸਿੰਘ ਔਜਲਾ, ਅਸੀਂ ਇੱਕ ਵਾਰੀ ਕਿਹਾ ਭਾਈ ਨਾਲ ਤੁਰ ਪਿਆ ਵਿਚਾਰਾ। ਐਸੇ ਲੀਡਰ ਹੋਣੇ ਚਾਹੀਦੇ ਤੇ ਆਸ ਵੀ ਹੋਣੀ ਚਾਹੀਦੀ, ਤੇ ਇਹ ਵੀ ਕੋਈ ਵੱਡਾ ਮਸਲਾ ਨਹੀਂ। ਮੈਨੂੰ ਨਹੀਂ ਲੱਗਾ ਵੀ ਇਹ ਸਰਕਾਰ ਹੋਵੇ ਤੇ ਐਡੇ ਐਡੇ ਵੱਡੇ ਵਜ਼ੀਰ ਹੋਣ ਤੇ ਹੱਲ ਨਾ ਹੋ ਸਕੇ। ਜ਼ਰੂਰੀ ਹੈ ਪਹਿਲ ਦੀ ਆਧਾਰ ਤੇ ਹੱਲ ਕਰਨਾ ਚਾਹੀਦਾ। ਔਰ ਲੁਧਿਆਣਾ ਦੇ ਜਿੰਨੇ ਵੀ ਉੱਥੇ ਸਮਾਜ ਸੇਵੀ ਲੋਕ ਨੇ, ਉਹ ਆਪਣੇ ਨੁਮਾਇੰਦਿਆਂ ਨੂੰ ਜਾ ਕੇ ਮਿਲਣ, ਕਿਉਂਕਿ ਇਹ ਮਸਲਾ ਜਿਹੜਾ ਵਿਧਾਨ ਸਭਾ ਪਾਰਲੀਮੈਂਟ 'ਚ ਹੱਲ ਹੋਣਾ, ਇੱਥੇ ਰੌਲਾ ਪਾ ਕੇ ਹੱਲ ਨਹੀਂ ਹੋਣਾ ਇਹ।
ਲੇਕਿਨ ਸੋਨੂੰ ਜੀ, ਕੁਝ ਸਮੇਂ ਪਹਿਲਾਂ ਬਿਆਸ ਦਰਿਆ ਦੇ ਵਿੱਚ ਗੰਦਾ ਪਾਣੀ ਪਿਆ ਸੀਗਾ, ਕੈਮੀਕਲ ਵਾਲਾ ਪਾਣੀ ਪਿਆ ਸੀ, ਬਹੁਤ ਸਾਰੀਆਂ ਮੱਛੀਆਂ ਨੂੰ ਡੈਮੇਜ ਹੋਇਆ ਸੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਉਸੇ ਟਾਈਮ ਉਸ ਫੈਕਟਰੀ ਦੇ ਉੱਤੇ ਜਿਹੜਾ ਸੀਗਾ ਕਾਰਵਾਈ ਵੀ ਕੀਤੀ, ਉਹਨੂੰ ਹਰਜਾਨਾ ਵੀ ਲਾਇਆ, ਉਹ ਫੈਕਟਰੀ ਬੰਦ ਵੀ ਕੀਤੀ। ਕੀ ਲੱਗਦਾ ਨਹੀਂ ਹੈ ਕਿ ਜੇਕਰ ਬੰਦ ਕਰਨ ਦੀ ਗੱਲ ਆਉਂਦੀ ਹੈ ਤੇ ਇਹਨੂੰ ਬੰਦ ਕੀਤਾ ਜਾ ਸਕਦਾ, ਫੈਕਟਰੀ ਨੂੰ ਥੋੜਾ ਬਾਹਰ ਲੈ ਕੇ ਆਇਆ ਜਾ ਸਕਦਾ, ਤਾਂ ਜੋ ਕਿ ਜਾਂ ਜਿਵੇਂ ਅਸੀਂ ਪਵਨ ਗੁਰੂ ਪਾਣੀ ਪਿਤਾ ਦੀ ਗੱਲ ਕਰਦੇ ਪਏ ਆ, ਪਿਤਾ ਦਾ ਦਰਜਾ ਪਾਣੀ ਨੂੰ, ਜੇਕਰ ਉਸ ਦੀ ਗੱਲ ਕਰਦੇ ਪਏ ਉਹਨੂੰ ਬਚਾਇਆ ਜਾ ਸਕੇ, ਆਪਣੇ ਪਿਓ ਨੂੰ ਬਚਾ ਲਈਏ ਅਸੀਂ?
ਬਿਲਕੁਲ, ਜੇ ਅਸੀਂ ਆਪਣੇ ਪਿਓ ਨੂੰ ਨਹੀਂ ਬਚਾਵਾਂਗੇ, ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ।
ਹੂੰ।
ਹੁਣ ਇੱਥੇ ਕਿੰਨੀਆਂ ਮੱਛੀਆਂ ਦੇਖੋ, ਤੇ ਇੱਥੇ ਗਾੜੀ ਜਦੋਂ ਜਾਣਾ ਇਹਨਾਂ ਨੇ ਉਹ ਕੈਮੀਕਲ ਦੇ ਵਿੱਚ ਮਰਨਾ ਹੀ ਆ, ਤੇ ਜੇ ਕਿਸੇ ਨੇ ਉਹ ਖਾਣੀ ਵੀ ਤੇ ਉਹਨੂੰ ਬਿਮਾਰੀ ਲੱਗ ਜਾਣੀ।
ਹੂੰ। ਹੂੰ।
ਕਾਰਨ ਕੀ ਆ, ਅਸੀਂ ਆਪਣੇ ਦੁਸ਼ਮਣ ਆਪ ਬਣ ਗਏ। ਕੋਈ ਵੈਰੀ ਸਾਡਾ ਬਾਹਰੋਂ ਥੋੜੀ ਆ, ਇਹ ਤੇ ਸਾਡੇ ਆਪਣੇ ਘਰ ਦੇ ਵੈਰੀ, ਇੱਕ ਦੂਜੇ ਦੇ ਅਸੀਂ ਆਪ ਹੀ ਵੈਰੀ ਬਣ ਗਏ।
ਹੂੰ।
ਇੱਕ ਫੈਕਟਰੀਆਂ ਪਾਉਣ ਵਾਲੇ ਉਹ ਵੀ ਵੈਰੀ, ਤੇ ਜਿਨ੍ਹਾਂ ਨੇ ਪਾਣੀ ਪੀਣਾ ਵਾ ਉਹ ਵੀ ਆਪਣੇ ਆਪੇ ਵੈਰੀ ਬਣ ਕੇ। ਕਸੂਰ ਕਿਸ ਦਾ ਵਾ?
ਤੁਹਾਨੂੰ ਨਹੀਂ ਲੱਗਦਾ ਕਿ ਕੁਝ ਸਮੇਂ ਬਾਅਦ ਇੱਥੇ ਵੀ ਦੂਸ਼ਿਤ ਪਾਣੀ ਜਿਹੜਾ ਨਜ਼ਰ ਆਏਗਾ? ਕਿਉਂਕਿ ਸਾਨੂੰ ਬੋਰ ਨਜ਼ਰ ਆ ਰਿਹਾ ਸੀਗਾ ਕਿ ਸ਼ਾਇਦ ਇਹ ਕਿਸੇ ਫੈਕਟਰੀ ਵੱਲੋਂ ਹੀ ਕੱਢਿਆ ਹੋ ਸਕਦਾ ਹੈ, ਕਿਉਂਕਿ ਹੋਰ ਤੇ ਕਿਸੇ ਦਾ ਬੋਰ ਇੱਥੇ ਆ ਨਹੀਂ ਸਕਦਾ, ਔਰ ਕੁਝ ਦੂਰੀ ਤੇ ਜਿਹੜੀ ਵੱਡੀ ਇੱਕ ਫੈਕਟਰੀ ਵੀ ਹੈ। ਕਿ ਲੱਗਦਾ ਨਹੀਂ ਕਿ ਇਹ ਵੀ ਕੁਝ ਸਮੇਂ ਬਾਅਦ ਜਾਂ ਪਾਣੀ ਇੱਥੋਂ ਦੂਸ਼ਿਤ ਤੁਹਾਨੂੰ ਨਜ਼ਰ ਆਏਗਾ?
ਬਿਲਕੁਲ, ਦੇਖੋ, ਸਮੇਂ-ਸਮੇਂ ਸਿਰ ਇੱਥੇ ਜਿਹੜਾ ਸਰਕਾਰ ਨੂੰ ਜਾਂਚ ਕਰਨੀ ਚਾਹੀਦੀ ਔਰ ਦੇਖਣਾ ਚਾਹੀਦਾ। ਜੇ ਸਰਕਾਰਾਂ ਪ੍ਰਸ਼ਾਸਨ ਧਿਆਨ ਹੀ ਨਹੀਂ ਦਿੰਦਾ ਤੇ ਫਿਰ ਕੀ ਕਰਾਂਗੇ ਆਪਾਂ? ਇਸ ਕਰਕੇ ਜਿਹੜੇ ਲੋਕ ਆ ਥੋੜਾ ਜਿਹਾ ਜਾਗਣ। ਸਮਾਜ ਸੇਵੀ ਲੋਕ ਜਿਹੜੇ ਆ, ਉਹ ਸਿਰਫ ਕਮਰਿਆਂ 'ਚ ਕੁਝ ਲੋਕ ਬਹਿ ਕੇ ਨਾ ਗੱਲ ਕਰਦੇ ਆ, ਗਰਾਊਂਡ ਲੈਵਲ ਤੇ ਨਹੀਂ ਆਉਂਦੇ।
ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਨੇ ਕਿ ਘਰ ਘਰ ਤੱਕ ਪਾਣੀ ਪਹੁੰਚਾਇਆ ਜਾਏਗਾ, ਨਵੀਆਂ ਨਹਿਰਾਂ ਜਿਹੜੀਆਂ ਜਿਹੜੀਆਂ ਨੇ ਉਹ ਅ, ਕੱਢੀਆਂ ਜਾਣਗੀਆਂ। ਕੀ ਲੱਗਦਾ ਕਿ ਨਵੀਆਂ ਨਹਿਰਾਂ ਜਿਹੜੀਆਂ ਕੱਢਣੀਆਂ ਜ਼ਰੂਰੀ ਕਿ ਇਹਨਾਂ ਨੂੰ ਸਾਂਭਣਾ ਜ਼ਰੂਰੀ ਹੈ?
ਨਾ ਤੇ ਮੁੱਖ ਮੰਤਰੀ ਸਾਹਿਬ ਕਿਸੇ ਨੂੰ ਸੀਰੀਅਸ ਲੈਂਦੇ ਤਾਂ ਨਾ ਮੁੱਖ ਮੰਤਰੀ ਨੂੰ ਕੋਈ ਸੀਰੀਅਸ ਲੈਂਦਾ। ਉਹ ਤੇ ਮਜ਼ਾਕ ਕਰ ਦਿੰਦੇ, ਲੋਕਾਂ ਨੇ ਮਜ਼ਾਕ ਮਜ਼ਾਕ ਕੇ ਵੋਟਾਂ ਪਾਤੀਆਂ। ਕਸੂਰ ਕੀ ਸੀਗਾ ਵੀ ਬਾਦਲ ਤੋਂ ਤੇ ਕੈਪਟਨ ਤੋਂ ਦੁਖੀ ਬਹੁਤ ਸੀ ਲੋਕ। ਉਹਨਾਂ ਵਿਚਾਰਿਆਂ ਨੇ ਨਾ, ਉਹਨਾਂ ਨੂੰ ਕੀ ਪਤਾ ਸੀਗਾ ਵੀ ਇਧਰੋਂ ਹੱਥ ਛਡਾਉਣਾ ਤੇ ਦੂਜੇ ਬੰਨੇ ਬਾਂਹ ਹੀ ਤੋੜ ਦੇਣੀ, ਤੇ ਉਹ ਹਾਲ ਸਾਡਾ ਤੇ ਮਤਲਬ ਉਹ ਹਾਲ ਹੋ ਗਿਆ, ਨਾ ਹੀ ਹਰਿਆਣੇ ਦੇ ਤੇ ਨਾ ਹੀ ਪੰਜਾਬ ਦੇ। ਉਧਰ ਨੂੰ ਜਾਈਏ ਤੇ ਉਹ ਕਹਿੰਦੇ ਵੀ ਤੁਸੀਂ ਖਾਲਿਸਤਾਨੀ ਜੇ, ਦੂਜੇ ਬੰਨੇ ਇੱਥੇ ਰਹੀਏ ਤੇ ਇੱਥੇ ਵੀ ਸਾਨੂੰ ਕਹਿੰਦੇ ਜੀ ਇਹ ਸਾਡੀ ਪਾਰਟੀ ਦੇ ਨਹੀਂ ਆ, ਤੇ ਇੱਥੇ ਤੇ ਬਹੁਤ ਬੁਰਾ ਹਾਲ ਹੈ। ਇੱਥੇ ਤੇ ਟੈਗ ਲਾਉਣੇ ਸ਼ੁਰੂ ਕਰਤੇ ਇੱਕ ਦੂਜੇ ਤੇ, ਵੱਡੀਆਂ ਪਾਤੀਆਂ। ਪਰ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਸੋਚਣੀ ਚਾਹੀਦੀ ਆ ਕਿ ਇਤਿਹਾਸ ਸੂਰਮੇ ਰਚਦੇ ਹੁੰਦੇ ਆ। ਜੇਕਰ ਇਹਨਾਂ ਨੇ ਪੰਜਾਬ ਦੇ ਵਿੱਚ ਪੰਜਾਬ ਦਾ ਔਰ ਪੰਜਾਬ ਦੇ ਲੋਕਾਂ ਦਾ ਨਾਂ ਸੋਚਿਆ ਸੋਚਿਆ ਤੇ ਇੱਕ ਸਿਲੇਬਸ ਲੱਗੂਗਾ ਕਿ ਇੱਕ ਆਮ ਆਦਮੀ ਪਾਰਟੀ ਹੁੰਦੀ ਸੀ, ਉਸ ਦੇ ਬਾਨਵੇਂ ਵਿਧਾਇਕ ਹੁੰਦੇ ਸੀ, ਉਹਨਾਂ ਨੂੰ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਲੋਕਾਂ ਨੇ ਹਰਾ ਦਿੱਤਾ ਸੀ। ਇਹ ਸਿਲੇਬਸ ਲੱਗੂਗਾ। ਕਿਉਂ? ਕਿਉਂਕਿ ਜਦੋਂ ਇਹ ਧਿਆਨ ਹੀ ਨਹੀਂ ਦੇਣ ਦੇ, ਇਹਨਾਂ ਨੂੰ ਜਿਤਾ ਤਾ ਨਾ, ਕੋਈ ਕਸਰ ਤੇ ਨਹੀਂ ਨਾ ਛੱਡੀ ਆ। ਜਿਹੜਾ ਬੋਲਦਾ ਫੜ ਕੇ ਅੰਦਰ ਦੇ ਦੋ, ਜਿੱਥੇ ਮਰਜ਼ੀ ਪਰਚਾ ਦੇ ਦੋ, ਕੋਈ ਗੱਲ ਥੋੜੀ ਆ। ਸੀਐਮ ਸਾਹਿਬ, ਤੁਸੀਂ ਗੁੱਸਾ ਨਾ ਕਰੋ ਕਿਸੇ ਦੀ ਗੱਲ ਦਾ, ਕਿਉਂਕਿ ਇਹ ਤੁਹਾਡੇ ਹੀ ਆ ਲੋਕ, ਤੁਸੀਂ ਵੀ ਇਹਨਾਂ ਦੇ ਨਾਲ ਹੀ ਬੋਲ ਦਿੰਦੇ ਸੀ ਤੇ ਇਹਨਾਂ ਨੂੰ ਬੋਲਣ ਵੀ ਤੁਸੀਂ ਡਏ ਆ ਲੋਕਾਂ ਨੂੰ। ਤੇ ਹੁਣ ਤੁਸੀਂ ਜੇ ਤੁਹਾਡੇ ਤੇ ਬੋਲਦੇ ਤੁਸੀਂ ਗੁੱਸਾ ਕਰਦੇ, ਤੁਹਾਡੇ ਆਪਣੇ ਆਪਣਿਆਂ ਨਾਲ ਧੱਕੇ ਨਹੀਂ ਕਰੀਦੇ, ਕਿਉਂਕਿ ਰਾਜਾ ਜਿਹੜਾ ਹੁੰਦਾ ਨਾ, ਉਹਨੂੰ ਪ੍ਰਜਾ ਦਾ ਸੋਚਣਾ ਚਾਹੀਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਉਣ ਨਾਲ ਕੁਝ ਨਹੀਂ ਹੋਣਾ, ਸ਼ੇਰੇ ਪੰਜਾਬ ਵਾਲੇ ਗੁਣ ਵੀ ਚਾਹੀਦੇ। ਸ਼ੇਰੇ ਪੰਜਾਬ ਨੂੰ ਕੋਈ ਮਾੜਾ ਜਿਹਾ ਵੀ ਕਹਿੰਦਾ ਸੀ ਨਾ, ਉਹ ਤੇ ਕਿਸੇ ਨੇ ਪੱਥਰ ਮਾਰਿਆ ਬੱਚਿਆਂ ਨੇ ਬੇਰੀ ਤੇ, ਤੇ ਸ਼ੇਰੇ ਪੰਜਾਬ ਦੇ ਲੱਗ ਗਿਆ ਅੱਖ ਤੇ, ਉਹ ਲੱਗ ਗਿਆ। ਤੇ ਉਹ ਕਹਿੰਦੇ ਵੀ ਪੱਥਰ ਕਿਉਂ ਮਾਰਨ ਡਿਆ ਸੀ? ਕਹਿੰਦੇ ਬੇਰੀ ਸਾਨੂੰ ਬੇਰ ਦਿੰਦੀ ਆ। ਤੇ ਕਹਿੰਦਾ ਹੋਵੇ ਪੰਜਾਬ ਦਾ ਰਾਜਾ ਤੇ ਪੱਥਰ ਲੱਗਾ ਹੋਵੇ ਤੇ ਦਵੇ ਕੱਖ ਨਾ, ਤੇ ਸ਼ੇਰੇ ਪੰਜਾਬ ਨੇ ਉਹਨਾਂ ਦੇ ਬੋਝੇ ਜਿਹੜੇ ਸੋਨੇ ਦੀਆਂ ਮੋਹਰਾਂ ਨਾਲ ਭਰਤੇ। ਐਸਾ ਰਾਜਾ ਸੀ। ਤੇ ਇਹੋ ਜਿਹਾ ਜਿਹੜਾ ਵਾ ਗੁਣ ਆਪਣੇ ਵਿੱਚ ਲਿਆਓ ਤੇ ਆਪਣੀ ਪ੍ਰਜਾ ਦਾ ਸੋਚੋ, ਆਹ ਪਾਣੀ ਦਾ ਕਰੋ ਹੱਲ। ਤੁਸੀਂ ਹੁਣ ਜਿਹੜਾ ਵੇਖੋ ਕਿੰਨੀਆਂ ਗੱਲਾਂ ਕਹਿ ਕੇ ਆਏ ਸੀ, ਲੋਕਾਂ ਨੇ ਤੁਹਾਡੇ ਨਾਲ ਖਲੋਤੇ, ਪਰ ਤੁਸੀਂ ਵੀ ਹੁਣ ਲੋਕਾਂ ਦੇ ਨਾਲ ਖਲੋ। ਇਸ ਕਰਕੇ ਆਹ ਹਾਲਾਤ ਨੇ, ਇੱਥੇ ਪਾਣੀ ਸਾਫ਼ ਆ, ਅੱਗੇ ਗੰਦਾ ਵਾ ਪਾਣੀ। ਤੇ ਜੇਕਰ ਆਪਾਂ ਇਹਦੇ ਬਾਰੇ ਨਹੀਂ ਸੋਚਾਂਗੇ ਤੇ ਫਿਰ ਪਰਮਾਤਮਾ ਤੇ ਰਾਖਾ ਹੀ ਆ, ਇੱਥੇ ਦੁਨੀਆ ਤੇ ਆਈ ਜਾਣਾ ਤੇ ਜਾਈ ਜਾਣਾ। ਕੋਈ ਸੂਰਮਾ ਤੇ ਉੱਠੂਗਾ ਜਿਹੜਾ ਇਸ ਕੰਮ ਨੂੰ ਕਰੂਗਾ ਆਣ ਕੇ। ਸਮੇਂ-ਸਮੇਂ ਸਿਰ ਹਰ ਬੰਦਾ ਜਿਹੜਾ ਵਾ ਆਵਾਜ਼ ਚੁੱਕਦਾ ਵਾ, ਫਿਰ ਕੋਈ ਨਾ ਕੋਈ ਯੋਧਾ ਆਉਂਦਾ ਵਾ ਤੇ ਉਹ ਜਿਹੜਾ ਏ ਪਰਮਾਤਮਾ ਦੇ ਕੋਲ ਸੇਵਾ ਲੈ ਲੈਂਦਾ।
ਲੇਕਿਨ ਰਾਜਾ ਵੜਿੰਗ ਹੁਣੇ ਜਿੱਤੇ ਨੇ ਇੱਥੋਂ, ਕੀ ਲੱਗਦਾ ਕਿ ਉਹ ਹੱਲ ਕਰ ਪਾਣਗੇ? ਰਵਨੀਤ ਬਿੱਟੂ ਦਾ ਤੇ ਤੁਸੀਂ ਨਾਮ ਲਿੱਤਾ ਕਿ ਕੇਂਦਰੀ ਮੰਤਰੀ ਕਿੱਥੇ ਨੇ, ਕੀ ਲੱਗਦਾ ਕਿ ਅ, ਰਾਜਾ ਵੜਿੰਗ ਵੀ ਕੁਝ ਕਰ ਸਕਦੇ ਨੇ?
ਬਿਲਕੁਲ, ਮੈਂ ਰਾਜਾ ਵੜਿੰਗ ਜੀ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਮਿਲਦਾ ਮੈਂ ਜਾ ਕੇ। ਇਸ ਤੋਂ ਪਹਿਲਾਂ ਮੈਂ ਇਸੇ ਮਸਲੇ ਤੇ, ਇਹ ਸਾਡੇ ਵਿਧਾਇਕ ਨੇ ਪ੍ਰਗਟ ਸਿੰਘ ਜੀ, ਔਜਲਾ ਸਾਹਿਬ ਐਮਪੀ ਸਾਹਿਬ ਨੇ, ਫਿਰ ਚੰਨੀ ਜੀ ਨੂੰ, ਮੈਂ ਸਾਰਿਆਂ ਨੂੰ ਮਿਲਿਆ ਵਾਂ ਔਰ ਰਾਜਾ ਵੜਿੰਗ ਜੀ ਨੂੰ ਵੀ ਮਿਲਦਾ ਵਾਂ। ਸਾਰੇ ਐਮਪੀਆਂ ਨੂੰ ਮਿਲ ਕੇ ਬੇਨਤੀ ਕਰਨੀ ਕਿ ਇਹ ਪੰਜਾਬ ਦਾ ਮਸਲਾ ਸਾਡਾ ਪਾਰਟੀ ਬਾਜੀ ਤੋਂ ਉੱਠ ਗਿਆ, ਇਹ ਸਾਡਾ ਸਾਂਝਾ ਮਸਲਾ। ਜਿੱਥੇ ਗੱਲ ਸਾਡੀ ਪੰਜਾਬ ਦੀ ਹੈਗੀ ਉੱਥੇ ਅਸੀਂ ਇੱਕ ਆ।
ਉੱਥੇ ਸਾਡੀ ਕੋਈ ਪਾਰਟੀ ਨਹੀਂ ਆ, ਉੱਥੇ ਅਸੀਂ ਸਾਰੇ ਇੱਕ ਆ। ਅੱਜ ਪੰਜਾਬ ਦਾ ਮਸਲਾ ਤੇ ਪੰਜਾਬ ਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਖਲੋਣਾ ਚਾਹੀਦਾ ਵਾ।
ਤੇ ਤੁਸੀਂ ਤੇ ਕਹਿ ਰਹੇ ਹੋ ਇੱਕ ਹੋ ਕੇ ਖਲੋਣਾ ਚਾਹੀਦਾ, ਲੇਕਿਨ ਜਿਹੜਾ ਆਵਾਜ਼ ਚੁੱਕਦਾ ਉਹਦੇ ਖਿਲਾਫ ਮਾਮਲਾ ਦਰਜ ਹੋ ਜਾਂਦਾ। ਕੀ ਲੱਗਦਾ ਵਾ ਕਿ ਅ, ਤੁਸੀਂ ਆਵਾਜ਼ ਚੁੱਕੋਗੇ, ਤੁਹਾਨੂੰ ਨਹੀਂ ਲੱਗਦਾ ਕਿ ਮਾਮਲਾ ਦਰਜ ਹੋ ਸਕਦਾ ਹੈ?
ਭਾਜੀ, ਕਿੰਨਿਆਂ ਕੁ ਤੇ ਮਾਮਲੇ ਦਰਜ ਕਰ ਲਾਂਗੇ, ਕਿੰਨਿਆਂ ਕੁ ਤੇ ਹੋ ਜਾਊਗਾ? ਇਹ ਮਤਲਬ ਪਰਚਿਆਂ ਨਾਲ ਦੱਬਣ ਵਾਲੀ ਕੌਮ ਆ, ਪਰਚਿਆਂ ਦੀ ਕੋਈ ਪਰਵਾਹ ਨਹੀਂ ਕਰਦਾ।
ਹੂੰ।
ਇਹ ਪਰਚੇ ਕਰਵਾਉਣ ਨਾਲ ਕੀ ਹੋ ਜਾਂਦਾ? ਕਿਤੇ ਜਿਹੜੇ ਬੰਦੇ ਤੇ ਮੇਰੇ ਹਿਸਾਬ ਨਾਲ ਪਰਚਾ ਕਰਾਉਂਦੇ ਲੀਡਰ, ਉਹ ਲੀਡਰ ਬਣ ਜਾਂਦਾ ਵੱਡਾ। ਉਹ ਜੇਲ੍ਹ ਚੋਂ ਜਦੋਂ ਆਉਂਦਾ ਨਾ, ਉਹ ਹੀਰੋ ਬਣ ਜਾਂਦਾ, ਪਾਰਟੀ ਉਹਨੂੰ ਕੋਈ ਨਾ ਕੋਈ ਟਿਕਟ ਦੇ ਦਿੰਦੀ ਆ। ਇਸ ਕਰਕੇ ਪ- ਪਰਚੇ ਵੀ ਸੋਚ ਸਮਝ ਕੇ ਕਰਾਉਣੇ ਚਾਹੀਦੇ, ਐਵੇਂ ਨਹੀਂ ਪਰਚੇ ਕਰਾ ਦੇਣੇ ਚਾਹੀਦੇ। ਬੰਦੇ ਨੂੰ ਵੇਖਣਾ ਚਾਹੀਦਾ, ਜਦੋਂ ਪਰਚਾ ਕਰਾਉਂਦੇ ਉਹ ਬੰਦਾ ਹੋਰ ਨਿਗਾਹ 'ਚ ਆ ਜਾਂਦਾ ਲੋਕਾਂ ਦੀ, ਪਾਰਟੀਆਂ ਨੂੰ ਹੋਰ ਹਾਈਪ ਦਿੰਦੀਆਂ ਵੀ ਯਾਰ ਚੱਕੋ, ਇਹ ਬੰਦਾ ਐਡਾ ਕਾਬਲ ਸੀਗਾ। ਇਸ ਕਰਕੇ ਪਰਚੇ ਕੋਈ ਹੱਲ ਨਹੀਂ ਆ। ਇਹ ਚੀਜ਼ਾਂ ਪਿਆਰ ਨਾਲ ਹੋਣ ਵਾਲੀਆਂ ਤੇ ਜਿਹੜਾ ਸਾਡੇ ਪੰਜਾਬ ਦਾ ਮੁੱਦਾ ਸਾਰਿਆਂ ਨੂੰ ਰਲ ਕੇ ਇੱਕ ਅ, ਜੁੱਟ ਹੋ ਕੇ ਕਰਨਾ ਚਾਹੀਦਾ ਹੈ।
ਕੀ ਲੱਗਦਾ ਕੀ ਇਹਦਾ ਹੱਲ ਕੀ ਹੋਣਾ ਚਾਹੀਦਾ, ਹੋਰ ਕੀ ਹੱਲ ਹੋ ਸਕਦਾ ਇਹਦਾ?
ਹੱਲ ਇਹਦਾ ਭਾਜੀ ਤੁਸੀਂ ਦੇਖ ਲਿਆ ਤੁਹਾਡੇ ਸਾਹਮਣੇ ਵੀ ਕਿੱਥੋਂ ਤੱਕ ਵੀ ਵੇਖ ਲਓ ਪਾਣੀ ਸਾਫ਼ ਹੈ। ਜਦੋਂ ਗਾੜੀ ਮਿਲਣਾ ਵਾ ਫੈਕਟਰੀਆਂ ਦਾ ਗੰਦਾ ਪਾਣੀ ਇਹਦੇ ਚ ਅ, ਜਦੋਂ ਘੁਲਣਾ ਵਾ ਤੇ ਇਹਨੇ ਸਾਰਾ ਹੀ ਪਾਣੀ ਨੇ ਜਿਹੜਾ ਉੱਥੇ ਪੋਲੂਸ਼ਿਤ ਹੋ ਜਾਣਾ। ਉਹ ਪਾਣੀ ਜਿਹੜਾ ਵਾ ਉਹਨੂੰ ਕੋਈ ਹੋਰ ਸਾਈਡ ਦੇ ਕੇ ਕਿਸੇ ਤਰ੍ਹਾਂ ਕੋਈ ਫਿਲਟਰ ਲਾ ਕੇ ਕਿਸੇ ਬੰਨੇ ਨੂੰ ਕਰ ਬਿਲਕੁਲ ਲੱਗ ਸਕਦੇ ਪਲਾਂਟ, ਕਿਉਂ ਨਹੀਂ ਲੱਗ ਸਕਦੇ?
ਕੀ ਲੱਗਦਾ ਨਹੀਂ ਕੋਈ ਟ੍ਰੀਟਮੈਂਟ ਪਲਾਂਟ ਵੀ ਲੱਗ ਸਕਦਾ ਸੀ?
ਇਹਨੂੰ ਪਲਾਂਟ ਨੂੰ ਕਿਸੇ ਬੰਨੇ ਹੋਰ ਇਹਨੂੰ ਕਨਵਰਟ ਕਰ ਦਿੱਤਾ ਜਾਵੇ। ਗੰਦਾ ਪਾਣੀ ਜਿਹੜਾ ਸਤਲੁਜ ਚ ਪੈਂਦਾ ਉਹ ਸਾਰੇ ਪਾਣੀ ਨੂੰ ਜ਼ਹਿਰੀਲਾ ਕਰ ਦਿੰਦਾ ਵਾ। ਹੁਣ ਪਾਣੀ ਨੂੰ ਜੇ ਜ਼ਹਿਰੀਲਾ ਕਰਾਂਗੇ ਤੇ ਉਹ ਅਗਾੜੀ ਪੀਣ ਦੇ ਕੰਮ ਆਉਣਾ ਵਾ। ਉਹ ਅਗਾੜੀ ਵੀ ਸਾਡੇ ਅ, ਅ, ਵੀਰ ਭਰਾ ਹੀ ਵੱਸਦੇ ਜਿਹੜੇ ਵਿਚਾਰੇ ਜਿਨ੍ਹਾਂ ਦੇ ਕੰਮ ਆਉਣਾ, ਤੇ ਉਹਨਾਂ ਦਾ ਕੀ ਕਸੂਰ ਆ?
ਹੂੰ ਚਿੰਤਾ ਲੱਗਦੀ ਹੈ ਕਿਉਂਕਿ ਦਸਵੇਂ ਨੰਬਰ ਤੇ ਅ, ਪ੍ਰਦੂਸ਼ਣ ਦੇ ਮਾਮਲੇ ਦੇ ਵਿੱਚ ਅ, ਗੰਦਲੀ ਅ, ਸਿਟੀਆਂ ਦੇ ਨਾਂ ਵਿੱਚ ਦਸਵੇਂ ਨੰਬਰ ਤੇ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਆਇਆ, ਲੁਧਿਆਣੇ ਦਾ ਨਾਮ ਆਇਆ। ਲੱਗਦਾ ਚਿੰਤਾ ਨਜ਼ਰ ਆਉਂਦੀ ਇਸ ਤੋਂ?
ਬਿਲਕੁਲ ਭਾਜੀ, ਚਿੰਤਾ ਕਿਉਂ ਨਹੀਂ? ਸਾਡਾ ਪੰਜਾਬ ਹੈ ਜਿਹੜਾ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਜਿਹਨੂੰ ਅਸੀਂ ਕਹਿੰਦੇ ਆ, ਮਤਲਬ ਇਹ ਕਹਿੰਦੇ ਆ ਨਾ, ਆਮ ਹੀ ਲੋਕ ਕਹਿ ਦਿੰਦੇ ਗੁਰੂ ਪੀਰ ਪੈਗੰਬਰਾਂ ਦੀ ਧਰਤੀ, ਪਰ ਮੈਂ ਦੱਸ ਦੇਣਾ ਚਾਹੁੰਦਾ ਗੁਰੂਆਂ ਦੀ ਧਰਤੀ ਆ। ਗੁਰੂ ਸਾਹਿਬ ਨੇ ਸ਼ਹਾਦਤਾਂ ਦਿੱਤੀਆਂ ਨੇ, ਇੱਥੇ ਕੁਰਬਾਨੀਆਂ ਹੋਈਆਂ ਨੇ, ਤੇ ਇਸ ਕਰਕੇ ਇਸ ਜਗ੍ਹਾ ਦੀ ਕਦਰ ਕਰਨੀ ਚਾਹੀਦੀ ਹੈ, ਇਸ ਧਰਤੀ ਦੀ ਕਦਰ ਕਰਨੀ ਚਾਹੀਦੀ ਹੈ। ਅਸੀਂ ਕਰਮਾਂ ਭਾਗਾਂ ਵਾਲੇ, ਸਾਨੂੰ ਇੱਥੇ ਜਨਮ ਮਿਲਿਆ ਵਾ।
ਲੇਕਿਨ ਸੋਨੂ ਜੀ, ਲੱਗਦਾ ਨਹੀਂ ਕਿ ਜੇਕਰ ਪੰਜਾਬੀਆਂ ਦੇ ਹੱਥ 'ਚ ਰਹਿੰਦਾ ਤੇ ਸਭ ਕੁਝ ਸਹੀ ਹੋ ਸਕਦਾ ਹੈ? ਰਸਤੇ 'ਚ ਤੁਰਿਆ ਅ, ਚੱਲਦੇ ਆ ਰਹੇ ਸੀ, ਬੜੇ ਸਾਰੇ ਪ੍ਰਵਾਸੀ ਨਜ਼ਰ ਆਏ, ਬੜੇ ਝੁੰਡ ਨਜ਼ਰ ਆਏ। ਕੀ ਲੱਗਦਾ ਨਹੀਂ ਕਿ ਪੰਜਾਬੀਆਂ ਦੇ ਹੱਥ ਵੱਸ ਹੁੰਦਾ ਤੇ ਸ਼ਾਇਦ ਕੁਛ ਨਾ ਕੁਛ ਇਹ ਕਰ ਸਕਦੇ ਸੀ? ਪੰਜਾਬੀ ਬੇਸ਼ੱਕ ਆਪਣੇ ਘਰ ਨੂੰ ਤੇ ਸਾਂਭ ਕੇ ਰੱਖਦੇ ਹੀ ਆ ਨਾ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੇਖਣ ਡਏ ਜੇ, ਉਹ ਕਿ ਐਨ ਆਰ ਆਈ ਵੀਰ ਆ ਬਾਹਰੋਂ ਆਉਂਦਾ ਤੇ ਉਹ ਕਹਿੰਦਾ ਵੀ ਵੀ ਮੇਰਾ ਘਰ ਆ, ਤੂੰ ਕਬਜ਼ਾ ਕੀਤਾ, ਤੇ ਉਹ ਕਹਿੰਦਾ ਵੀ ਤੇਰਾ ਘਰ ਕਿੱਥੇ ਆ, ਮੈਂ ਹੁਣੇ ਸਰਪੰਚ ਨੂੰ ਬੁਲਾਉਣਾ।
ਹੂੰ
ਜੇ ਸਰਪੰਚ ਨੂੰ ਬੁਲਾਉਂਦਾ ਵੀ ਪ੍ਰਵਾਸੀ ਹੁੰਦਾ, ਉਹ ਕਹਿੰਦਾ ਤੂੰ ਕਿੱਧਰ ਆ ਗਿਆ, ਸਾਡੇ ਬੰਦੇ ਨਾਲ ਪੰਗਾ ਲੈਣਾ, ਉਹ ਹੱਡ ਸਾਡਾ ਇੱਥੇ ਉਹ ਹਾਲ ਹੋਣਾ ਵਾ ਆਉਣ ਵਾਲੇ ਸਮੇਂ 'ਚ। ਤੁਸੀਂ ਦੇਖੀ ਜਾਓ ਬਣਦਾ ਕੀ। ਸਾਡੇ ਦੇਸ਼ ਦਾ ਬੇੜਾ ਗਰਕ ਪੰਜਾਬ ਦਾ ਕਿਹਨੇ ਕਰਤਾ? ਟਰੈਵਲ ਏਜੰਟਾਂ ਨੇ।
ਹੂੰ
ਖੁੱਲ੍ਹੇਆਮ ਦਫ਼ਤਰਾਂ ਦੇ ਬਾਹਰ ਤੁਸੀਂ ਦੇਖਿਓ ਲਿਖਿਆ ਉਹਨਾਂ ਨੇ, ਤੇ ਜਾਦੂ ਟੂਣੇ ਕਰਨ ਵਾਲੇ ਬਾਬਿਆਂ ਨੇ ਜਿਹੜੇ ਕਹਿੰਦੇ ਵਸ਼ੀਕਰਨ ਕਰਾ ਲਓ, ਕੀਤੇ ਕੰਮ ਨੂੰ ਸਾਡੇ ਨੂੰ ਕੋਈ ਕੱਟ ਦੇਵੇ।
ਹੂੰ।
ਔਰ ਇਹੀ ਚੀਜ਼ਾਂ ਨੇ ਸਾਡੇ ਪੰਜਾਬ ਦਾ ਬਹੁਤ ਅੰਧ ਵਿਸ਼ਵਾਸ ਨੇ, ਤੇ ਇੱਕ ਆਹ ਡਰਾਮੇਬਾਜ਼ ਬਾਬੇ ਜਿਹੜੇ ਆ ਉਹਨਾਂ ਨੇ ਸਾਨੂੰ ਗੁਰਬਾਣੀ ਨਾਲ ਤੋੜ ਕੇ ਉਧਰ ਲਾਤਾ, ਬਾਕੀ ਰਹਿੰਦਾ ਖੁੰਦਾ ਸਾਨੂੰ ਧਰਮਾਂ 'ਚ ਜਾਤਾਂ ਪਾਤਾਂ 'ਚ ਵੰਡਤਾ। ਉਹੀ ਚੀਜ਼ ਨੇ ਪੰਜਾਬ ਨੂੰ ਪਿੱਛੇ ਲੈ ਗਏ।
ਤੁਸੀਂ ਅ, ਹੁਣ ਕਿਹਨ ਕਿਹਨ ਨਾਲ ਮੁਲਾਕਾਤ ਕਰੋਗੇ ਇਸ ਖਾਸ ਤੌਰ ਤੇ ਇਸ ਪਾਣੀ ਨੂੰ ਬਚਾਉਣ ਵਾਸਤੇ, ਔਰ ਖਾਸ ਕਰਕੇ ਬੁੱਢੇ ਆ ਜਿਹੜਾ ਅ, ਪਹੁੰਚੇ ਆ ਦਰਿਆ ਤੇ, ਇਹਨੂੰ ਕਿਸ ਨੂੰ ਬਚਾਉਣ ਵਾਸਤੇ ਕਿਹਨੂੰ ਕਿਹਨੂੰ ਮਿਲੋਗੇ ਤੁਸੀਂ?
ਵੇਖੋ, ਮੇਰੀ ਕੋਸ਼ਿਸ਼ ਆ ਕਿ ਇਹ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਉੱਥੇ ਇਹ ਗੱਲ ਜਿਹੜੀ ਪਹੁੰਚੇ, ਜਦੋਂ ਸ਼- ਕੋਈ ਵੀ ਮਸਲਾ ਜਿਹੜਾ ਵਾ ਉਹ ਉਦੋਂ ਹੀ ਹੱਲ ਹੁੰਦਾ ਵਿਧਾਨ ਸਭਾ ਜਾਂ ਪਾਰਲੀਮੈਂਟ।
ਹੂੰ
ਤੇ ਇਹਦੇ ਲਈ ਮੈਂ ਜਿਹੜਾ ਵਾ ਸਰਦਾਰ ਪ੍ਰਗਟ ਸਿੰਘ ਜੀ ਆ, ਉਹਨਾਂ ਨਾਲ ਮੁਲਾਕਾਤ ਕੀਤੀ ਔਰ ਬਾਜਵਾ ਸਾਹਿਬ ਨੂੰ ਮਿਲੂੰਗਾ ਕਿ ਇਹਦਾ ਜਿਹੜਾ ਹੱਲ ਕੱਢਿਆ ਜਾਵੇ, ਉੱਥੇ ਬੋਲਿਆ ਜਾਵੇ, ਕਿਉਂਕਿ ਸਰਕਾਰ ਵੀ ਧਿਆਨ ਦੇਵੇ ਇਹਦੇ ਵੱਲ। ਕੋਸ਼ਿਸ਼ ਕਰੂੰਗਾ ਮੈਂ, ਜੇ ਸੀਐਮ ਸਾਹਿਬ ਕੋਲ ਟਾਈਮ ਮਿਲਿਆ ਤੇ ਉਹਨਾਂ ਨੂੰ ਮਿਲਾਂਗੇ ਅਸੀਂ। ਸੀਐਮ ਸਾਹਿਬ ਸਾਨੂੰ ਮਿਲਣ ਦਾ ਟਾਈਮ ਦੇਣ ਤੇ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਇਹਦਾ ਹੱਲ ਜਿਹੜਾ ਕਰੋ, ਕਿਉਂਕਿ ਜੇ ਨਹੀਂ ਕਰਨਗੇ ਤੇ ਫਿਰ ਅਸੀਂ ਤੇ ਜਿੰਨੇ ਜੋਗੇ ਹੈਗੇ ਲੱਗੇ ਆ। ਆਵਾਜ਼ ਦੇਣਾ ਸਾਡਾ ਕੰਮ ਆ, ਕਰਨਾ ਉਹ ਪ੍ਰਮਾਤਮਾ ਨੇ ਆ, ਪਤਾ ਨਹੀਂ ਉਹਨੇ ਕਿਹਦੇ ਕੋਲੋਂ ਸੇਵਾ ਲੈ ਜਾਣੀ। ਵੱਡੇ ਵੱਡੇ ਕੰਮ ਪੰਜਾਬੀਆਂ ਕੀਤੇ, ਛੋਟਾ ਜਿਹਾ ਕੰਮ ਆ, ਕੁਛ ਵੱਡਾ ਕੰਮ ਨਹੀਂ ਹੈਗਾ ਇਹ।
ਸੋ ਇਹ ਸਨ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਅ, ਬੁੱਢੇ ਦਰਿਆ ਤੇ ਪਹੁੰਚ ਕੇ ਜਿਹੜੀ ਹੈ ਉਸ ਜਗ੍ਹਾ ਨੂੰ ਲੱਭਿਆ ਗਿਆ ਜਿਸ ਜਗ੍ਹਾ ਤੇ ਪਾਣੀ ਜਿਹੜਾ ਹੈ ਬਿਲਕੁਲ ਸਾਫ਼ ਹੈ ਔਰ ਸ਼ੀਸ਼ੇ ਵਰਗਾ ਸਾਫ਼ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਬੜੀਆਂ ਯੂਨੀਕ ਚੀਜ਼ਾਂ ਜਿਹੜੀਆਂ ਨੇ ਇੱਥੇ ਵੇਖਣ ਨੂੰ ਮਿਲੀਆਂ, ਸਿੱਪੀਆਂ ਨਜ਼ਰ ਆ ਰਹੀਆਂ ਸਨ, ਸੰਖ ਸਿੰਖ ਜਿਹੜੇ ਸੀਗੇ ਉਹ ਨਜ਼ਰ ਆ ਰਹੇ ਸਨ। ਲੇਕਿਨ ਇਸ ਚੀਜ਼ਾਂ ਨੂੰ ਸ਼ਾਇਦ ਅਸੀਂ ਅਗਾਂਹ ਇਨ ਫਿਊਚਰ ਲੁਪਤ ਹੁੰਦਾ ਹੋਇਆ ਵੇਖ ਸਕਦੇ ਹਾਂ, ਕਿਉਂਕਿ ਜਿਸ ਜਿਸ ਤਰ੍ਹਾਂ ਦਾ ਇੰਡਸਟਰੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਔਰ ਇੰਡਸਟਰੀ ਦੇ ਪਾਣੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਗੰਦਲਾ ਸਤਲੁਜ ਵਿੱਚ ਸੁੱਟਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਹਰੇਕ ਵਿਅਕਤੀ ਜਿਹੜਾ ਹੈ ਚਿੰਤਤ ਨਜ਼ਰ ਆ ਰਿਹਾ। ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਜਿਹੜੀਆਂ ਨੇ ਉਹ ਵੀ ਇੱਥੇ ਅ, ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ। ਤੁਸੀਂ ਦੂਰ ਤੱਕ ਦੇਖੋਗੇ ਤੇ ਪਾਣੀ ਤੁਹਾਨੂੰ ਸਾਫ਼ ਹੀ ਨਜ਼ਰ ਆਵੇਗਾ, ਲੇਕਿਨ ਜਿਸ ਤਰ੍ਹਾਂ ਹੀ ਲੁਧਿਆਣਾ ਸਿਟੀ ਦੇ ਅੰਦਰ ਐਂਟਰ ਕਰਦੇ ਹਾਂ ਤੇ ਨਾਲ ਹੀ ਇਹ ਪਾਣੀ ਦੋ ਰੰਗ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਅ, ਜੋ ਟਰੀਟਮੈਂਟ ਪਲਾਂਟ ਜਿਹੜੇ ਨੇ ਉਹ ਲਾ- ਲਗਾਏ ਜਾਣ ਤਾਂ ਜੋ ਕਿ ਪਾਣੀ ਜਾਂ ਦੂਸ਼ਿਤ ਪਾਣੀ ਹੈ ਇਸ ਨੂੰ ਸਹੀ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਹਜੇ ਵੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨਵੀਆਂ ਨਹਿਰਾਂ ਦੀ ਜਿਹੜੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗੁਰ- ਅ, ਜੋ ਸੋਨੂ ਜੰਡਿਆਲਾ ਨੇ ਉਹਨਾਂ ਦਾ ਕਹਿਣਾ ਹੈ ਕਿ ਪਹਿਲੋਂ ਅਸੀਂ ਆਪਣੀਆਂ ਪੁਰਾਣੀਆਂ ਨਹਿਰਾਂ ਨੂੰ ਸੰਭਾਲ ਲਈਏ, ਉਸ ਤੋਂ ਬਾਅਦ ਨਵੀਆਂ ਨਹਿਰਾਂ ਜਿਹੜੀਆਂ ਨੇ ਉਹ ਵੀ ਅਸੀਂ ਕੱਢ ਲਵਾਂਗੇ, ਲੇਕਿਨ ਕਿਤੇ ਨਾ ਕਿਤੇ ਇਸ ਨੂੰ ਸੰਭਾਲਣ ਦੀ ਪਹਿਲਾਂ ਜ਼ਰੂਰਤ ਹੈ। ਹੁਣ ਵੇਖਣਾ ਹੋਵੇਗਾ ਕਿ ਅ, ਜੋ ਸੋਨੂ ਜੰਡਿਆਲਾ ਹੋਣਾਂ ਵੱਲੋਂ ਜੋ ਹੈ ਉਹ ਅ, ਪ੍ਰਗਟ ਸਿੰਘ ਹੋਣਾਂ ਨੂੰ ਜਿਹੜਾ ਸੀਗਾ ਆਪਣਾ ਇੱਕ ਮੰਗ ਪੱਤਰ ਜਿਹੜਾ ਸੀਗਾ ਦਿੱਤਾ ਗਿਆ ਸੀ ਇਸ ਬੁੱਢੇ ਅ, ਜੋ ਦਰਿਆ ਨੂੰ ਲੈ ਕੇ, ਹੁਣ ਵਿਧਾਨ ਸਭਾ ਦੇ ਵਿੱਚ ਇਸ ਦਾ ਕੀ ਅ, ਜਿਹੜਾ ਹੈ ਇੰਪੈਕਟ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ ਤੇ ਕੀ ਇਸ ਬੁੱਢੇ ਦਰਿਆ ਨੂੰ ਜਿਹੜਾ ਹੈ ਦੁਬਾਰਾ ਤੋਂ ਸਾਫ਼ ਕੀਤਾ ਜਾਂਦਾ ਜਾਂ ਇਸ ਦਾ ਪਾਣੀ ਜਿਹੜਾ ਹੈ ਉਹ ਚੰਗੀ ਤਰ੍ਹਾਂ ਜਾਂ ਦੂਸ਼ਿਤ ਹੋ ਰਿਹਾ ਉਸ ਨੂੰ ਸਾਫ਼ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਬੁੱਢੇ ਦਰਿਆ ਨੂੰ ਲੈ ਕੇ ਇਹ ਅਲੱਗ ਤਸਵੀਰਾਂ ਜਿਹੜੀਆਂ ਨੇ ਇਹ ਵੇਖਣ ਨੂੰ ਮਿਲੀਆਂ, ਜਿੱਥੇ ਕਿ ਸਾਫ਼ ਪਾਣੀ ਜਿਹੜਾ ਹੈ ਕੁਝ ਹੀ ਕਦਮਾਂ ਦੀ ਦੂਰੀ ਤੇ ਜਿਹੜਾ ਹੈ ਲੁਧਿਆਣੇ ਦੀ ਕੁਝ ਅ, ਹੀ ਕਦਮਾਂ ਦੀ ਦੂਰੀ ਤੇ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਇਆ ਅ, ਸਾਨੂੰ ਨਜ਼ਰ ਆਇਆ ਸੀ। ਲੇਕਿਨ ਕਿ ਅਸੀਂ ਵੀ ਅ, ਲੋਕਾਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਅਸ ਜਿਹੜਾ ਗੁਰਬਾਣੀ ਦੇ ਵਿੱਚ ਜਿਸ ਤਰ੍ਹਾਂ ਕਿ ਪਾਣੀ ਨੂੰ ਪਿਤਾ ਦਾ ਦਰਜਾ ਜਿਹੜਾ ਦਿੱਤਾ ਗਿਆ ਹੈ, ਇਸ ਨੂੰ ਲੈ ਕੇ ਤੁਹਾਨੂੰ ਵੀ ਜਿਹੜਾ ਹੈ ਆਪਣੀ ਸੰਜੀਦਗੀ ਜਿਹੜੀ ਹੈ ਦਿਖਾਣੀ ਚਾਹੀਦੀ ਤਾਂ ਜੋ ਕਿ ਅਸੀਂ ਆਪਣੇ ਸਰੋਤ ਜਿਹੜਾ ਸਰੋਤ ਆ, ਕੁਦਰਤੀ ਸਰੋ- ਸਰੋਤ ਆ, ਉਸ ਨੂੰ ਬਚਾਇਆ ਜਾ ਸਕੇ। ਹੁਣ ਵੇਖਣਾ ਹੋਵੇਗਾ ਵਿਧਾਨ ਸਭਾ ਦੇ ਵਿੱਚ ਕੀ ਪ੍ਰਗਟ ਸਿੰਘ ਇਸ ਉੱਤੇ ਇਸ਼ੂ ਚੁੱਕਦੇ ਹਨ ਜਾਂ ਨਹੀਂ, ਜਾਂ ਸਿਰਫ ਇਹ ਸਿਰਫ ਇੱਕ ਸਟੰਟ ਬਣ ਕੇ ਹੀ ਸਾਹਮਣੇ ਰਹਿ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਸਮਾਜ ਸੇਵੀ ਜ਼ਰੂਰ ਉੱਠਿਆ ਹੈ ਜਿਸ ਨੇ ਇਸ ਨੂੰ ਲੈ ਕੇ ਜ਼ਰੂਰ ਚਿੰਤਾ ਆਪਣੀ ਦਿਖਾਈ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਲੁਧਿਆਣਾ।